ਵਿਰਸਾ ਸਿੰਘ ਬਲਟੋਹਾ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਲਾਈਵ ਹੁੰਦੇ ਨੇ ਤੇ ਰਵਨੀਤ ਬਿੱਟੂ ਨੂੰ ਕਰੜਾ ਦਿੱਤ ਲੈਂਦੇ ਨੇ ਉਹਨਾਂ ਨੇ ਕਿਹਾ ਕਿ ਰਵਨੀਤ ਬਿੱਟੂ ਸਿਆਨ ਤੇਰੇ ਦਾਦੇ ਦਾ ਹੀ ਪੰਜਾਬ ਉੱਤੇ ਪੂਰਾ ਰਾਜ ਚੱਲਦਾ ਸੀ ਤੇ ਜਿਸ ਨੇ ਪੰਜਾਬੀਆਂ ਦੀਆਂ ਚੀਕਾਂ ਕਢਵਾਈਆਂ ਨੇ ਹੋਰ ਕੀ ਕਹਿੰਦੇ ਨੇ ਵਿਰਸਾ ਸਿੰਘ ਬਲਟੋਹਾ ਆਓ ਤੁਹਾਨੂੰ ਵੀ ਸੁਣਾਉਂਦੇ ਆ ਪਰਮਜੀਤ ਸਿੰਘ ਬਿੱਟੂ ਦੀ ਮੇਰੇ ਵਰਗੇ ਨੂੰ ਇਹ ਸਮਝ ਨਹੀਂ ਪੈਂਦੀ ਕਿ ਜਦ ਕਦੇ ਵੀ ਸਿੱਖਾਂ ਦੇ ਵਿਰੁੱਧ ਕੋਈ ਗੱਲ ਹੁੰਦੀ ਤੇ ਤੁਹਾਨੂੰ ਚਾਹਤ ਨੂੰ ਚੜ ਜਾਂਦਾ ਤੁਸੀਂ ਹਾਂ ਜੀ ਦਾਅਵਾ ਕਰਦੇ ਕਿ ਤੁਸੀਂ ਇੱਕ ਸਿੱਖ ਹੈ ਪਰ ਹਾਂ ਇਹ ਵਿਗਤ ਸਈਏ ਕਿ ਤੁਹਾਡੇ ਰਗਾਂ ਦੇ ਵਿੱਚ ਬਿਆੰਤੇ ਗੁੱਜਰ ਦੱਖਣ ਦੌੜਦਾ ਹੈ ਜਿਨਨੇ 1992 ਤੋਂ ਲੈ ਕੇ 95 ਦੇ ਅਖੀਰ ਤੱਕ ਜੋ ਜ਼ੁਲਮ ਤੇ ਸਤਮ ਕੀਤੇ ਹੈ ਉਹ ਇਤਿਹਾਸ ਵਿੱਚ ਦਰਦ ਹੈ ਤੇ ਤੁਹਾਡੇ ਟੱਬਰ ਦੇ ਮੂੰਹ ਦੇ ਉੱਤੇ ਕਾਲਖ ਤੂੰ ਕੱਲਾ ਕਰਨਾ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਚੱਪੇ ਚੱਪੇ ਪੰਜਾਬ ਦੀ ਧਰਤੀ ਨੂੰ ਤੇਰੇ ਦਾਦੇ ਨੇ ਖੂਨ ਨਾਲ ਰੰਗਦਾ ਸੀ ਘਰਾਂ ਤੋਂ ਅਣਦਾੜੀ ਇਹ ਮੁੰਡੇ ਚੁੱਕ ਚੁੱਕ ਕੇ ਤਸੀਹੇ ਕੇਂਦਰਾਂ 'ਚ ਪਾੜ ਪਾੜ ਕੇ ਉੱਥੋਂ ਕੱਢ ਕੇ ਗੋਲੀਆਂ ਮਾਰ ਕੇ ਜਾਂ ਦਰਿਆ ਬੁਧ ਕਰ ਦਿੱਤੇਗੇ ਜਾਂ ਅਣਪਛਾਤੀਆਂ ਲਾਸ਼ਾਂ ਕਹਿ ਕੇ ਕਿਸਾਨ ਦਿੰਗੇ ਔਰ ਉਸ ਸਮੇਂ ਤਰਾਂ ਜਿੱਥੇ ਮੈਨੂੰ ਲੰਬਾ ਸਮਾਂ ਜੇਲ੍ਹ ਤੇ ਰਹਿਣਾ ਪਿਆ ਔਰ ਕਈ ਵਾਰ ਮੈਨੂੰ ਤੁਸੀਂ ਹਾ ਕੇਂਦਰਾਂ ਦਾ ਵੀ ਜਿਹੜੇ ਵਿੱਚਣ ਖਾਨੇ ਸੀ ਉਹਨਾਂ ਦਾ ਵੀ ਜਿਹੜਾ ਮੈਨੂੰ ਸ਼ਿਕਾਰ ਹੋਣਾ ਪਿਆ ਚਾਹੇ ਉਹ ਮਰ ਸਦਾ ਬੀਰ ਮਾਡਰਨ ਸੀਗਾ ਔਰ ਉਸ ਸਮੇਂ ਪਿੰਡਾਂ ਤੇ ਤੇਰੇ ਦਾਦੇ ਦਾ ਰਾਸ ਸੀ ਔਰ ਤੇਰੇ ਦਾਦੇ ਦੇ ਰਾਜ ਚ ਮਸ ਧੀਆਂ ਭੈਣਾਂ ਦੀਆਂ ਚੀਕਾਂ ਸੁਣਦਾ ਰਹੇ ਚੀਕਾਂ ਜਿਹੜਾ ਬੀਅਰ ਮਾਡਰਨ ਸਕੂਲ ਸੀ ਜਿਹੜਾ ਬੱਚੜਖਾਨਾ ਸੀ ਪੰਜਾਬ ਦਾ ਸਭ ਤੋਂ ਵੱਡਾ ਉੱਥੇ ਅਲੂਏ ਮੁੰਡਿਆਂ ਦੀਆਂ ਚੀਕਾਂ ਸੁਣਦਾ ਰਹਾਂ ਤੇ ਕਿਸ ਤਰ੍ਹਾਂ ਉਹਨਾਂ ਨੂੰ ਕੱਢ ਕੇ ਲੈ ਜਾਂਦੇ ਸੀ ਤੇ ਬਾਅਦ ਚ ਖਬਰ ਆਉਂਦੀ ਸੀ ਕਿ ਮੁਕਾਬਲੇ 'ਚ ਮਾਰੇ ਗਏ ਨਾ ਤੁਸੀਂ ਕਿਸੇ ਨੂੰ ਦੱਸਦੇ ਸੀ ਕਿੱਥੇ ਲੈ ਕੇ ਚੱਲੇ ਆਂ ਮਾਪਿਆਂ ਦੇ ਸਾਹਮਣੇ ਚੁੱਕੇ ਹੋਏ ਪੁੱਤ ਨੂੰ ਭੈਣ ਦੀਆਂ ਵੱਜਦੀਆਂ ਧੀਹਾਂ ਦੇ ਸਾਹਮਣੇ ਚੁੱਕੇ ਹੋਏ ਵੀਰ ਨੂੰ ਤੁਸੀਂ ਗੁਰੂ ਲਾਸ਼ ਵੀ ਨਹੀਂ ਦਿੰਦੇ ਕੋਈ ਉਹਦਾ ਦਾਸ ਸੰਸਕਾਰੀ ਕਰ ਲਵੇ ਕੋਈ ਰਸਮਾਂ ਹੀ ਨਿਭਾ ਲਵੇ ਤੁਸੀਂ ਗੱਲਾਂ ਕਰਦੇ ਜੀ ਤੁਸੀਂ ਇਨਸਾਫ਼ ਦੀਆਂ ਨਿਆਂ ਦੀਆਂ ਕਾਨੂੰਨ ਦੀਆਂ ਗੱਲਾਂ ਕਰਦੇ ਜੀ ਉਹ ਤੇਰੇ ਦਾਦੇ ਨੇ ਤੇ ਉਹਨਾਂ ਸ਼ਹੀਦਾਂ ਦੀ ਯਾਦ ਚ ਬਣੇ ਹੋਏ ਗੁਰਦੁਆਰੇ ਢਾਟੇ ਕਿੰਨੇ ਗੁਰਦੁਆਰੇ ਢਾਟੇ ਉਪਰ ਕਿੰਨੀ ਥਾਈ ਲੱਗੇ ਹੋਏ ਉਹਨਾਂ ਦੀ ਯਾਦ ਚ ਨਿਸ਼ਾਨ ਸਾਹਿਬ ਵੜਦੇ ਜਥੇਦਰ ਬਰਦੇਸ ਸਿੰਘ ਕਾਉਂ ਕੀ ਤੋਂ ਲੁਧਿਆਣਾ ਜਿਲ੍ਹੇ ਗਈਆਂ ਇਸੇ ਜਿਲ੍ਹੇ 'ਚ ਜਗਰਾਉਂ ਦੇ ਵਿੱਚ ਉਹਨੂੰ ਘਰੋਂ ਚੁੱਕ ਕੇ ਜਿਸ ਤਰ੍ਹਾਂ ਤਸੀਹੇ ਦਿੱਤੇ ਗਏ ਜਿਸ ਤਰ੍ਹਾਂ ਕੋ-ਕੋ ਕੇ ਸ਼ਹੀਦ ਕੀਤਾ ਗਿਆ ਤੇ ਲਾਸ਼ ਕਿਥੋਂ ਲਪਣੀ ਸੀ دریاਪੁਰਕ ਧਰਤੀ ਸੀ ਤੇਰੇ ਦਾਦਾ ਜੀ ਦੇ ਹੁਕਮ ਜੂ ਸੀ ਭਾਈ ਜਸਵੰਤ ਸਿੰਘ ਖਲੜਾ ਜਿਨੇ 25000 ਦਾ ਵਾਰਸ ਲਾਸਾਂ ਦਾ ਲੇਖਾ ਜਿਹੜਾ ਉਹ ਦੁਨੀਆ ਦੇ ਸਾਹਮਣੇ ਰੱਖਿਆ ਸੀ ਕਿ ਤੇਰੇ ਦਾਦੇ ਨੇ ਕਿਵੇਂ ਕਹਿਰ ਕੀਤਾ ਸੀਗਾ ਉਹਨੂੰ ਘਰੋਂ ਚੁੱਕ ਕੇ ਲੋਕਾਂ ਦੇ ਸਾਹਮਣੇ ਲੈ ਗਏ ਤੇ ਜਿਹੜਾ ਲੋਕਾਂ ਵਾਸਤੇ ਇਨਸਾਫ਼ ਮੰਗਦਾ ਸੀਗਾ ਉਹਨਾਂ નિર્ਦੋਸ਼ ਸਿੱਖਾਂ ਦੇ ਜਿਨ੍ਹਾਂ ਨੂੰ ਲਵਾਸ਼ ਲਾਸ਼ਾਂ ਲਾਸ਼ਾਂ کہہ ਕੇ 60 ਦਿੱਤਾ ਗਿਆ ਸੀਗਾ ਸੰਸਕਾਰ ਕਰ ਦਿੱਤਾ ਗਿਆ ਸੀ ਇਹ ਉਹਨਾਂ ਦੇ ਵਿੱਚ ਹੀ ਤੇਰੇ ਦਾਦੇ ਨੇ ਤੇ ਤੇਰੇ ਦਾਦੇ ਦੇ ਅਹਿਲਕਾਰਾਂ ਨੇ ਉਹਨੂੰ ਹੀ ਲਵਾਸ਼-ਲਾਸ਼ ਬਣਾਤਾ ਤੂੰ ਯਤਨ ਕਰ ਪਰ ਜਿਹੜੀਆਂ ਤਰੀਕ ਕਤੂਤਾ ਸਾਹਮਣੇ ਆਉਂਦੀਆਂ ਨੇ ਸੱਚੇ ਆਨੰਦ ਵਾਲੀਆਂ ਹਾਂ ਜਿਨੇ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਦਸ਼ਮੇਸ਼ ਪਿਤਾ ਦੇ ਲਾਲਾਂ ਦੇ ਬਾਰੇ ਸੂਬਾ ਸਰਹੰਦ ਨੂੰ ਚੁੱਕਿਆ ਸੀਗਾ ਕਿ ਤੂੰ ਅੱਜ ਉਹੀ ਰੋਲ ਅਦਾ ਕਰ ਰਿਆ ਹੈ ਕੇਂਦਰ ਸਰਕਾਰ ਕੋਲ ਕਿ ਵੇਖਿਆ ਨੇ ਕਿਤੇ ਸਿੱਖਾਂ ਦੇ ਉੱਤੇ ਰਹਿਮ ਨਾ ਕਰਦੇ ਹੋ ਕਿਤੇ ਵੇਖਿਆ ਜੇ ਕਿਤੇ 30-30 ਸਾਲਾਂ ਤੋਂ ਜਿੰਨਾਂ ਜੇ ਬਿਠੇ ਬੰਦੀ ਸਿੰਘਾਂ ਦੇ ਉੱਤੇ ਰਹਿਮ ਨਾ ਕਰਦੇ ਹੋ ਅਸੀਂ ਰਹਿਮ ਨਹੀਂ ਮੰਗਦੇ ਅਸੀਂ ਇਨਸਾਨ ਮੰਗਦੇ ਹਾਂ ਅਸੀਂ ਹੱਕ ਮੰਗਦੇ ਹਾਂ ਤੇ ਤੇਰੀ ਹੱਕ ਨਹੀਂ ਲੈਣ ਦਿੰਦੇ ਕਦੀ ਤੁਸੀਂ ਸਰਦਾਰ ਸੁੰਦਰ ਸਿੰਘ ਮਜੀਠੀਆ ਜੀ ਦਪਿੰਦੇ ਜੀ ਜਦ ਅਰਸ਼ੁਨਦਰ ਸਿੰਘ ਮਜੀਠੀ ਦਾ ਇਤਿਹਾਸੜੀ 1919 ਦੇ ਜਨਲ ਡਾਇਰ ਨੂੰ ਉਹਨੇ ਸਰੋਪਾਦੁੱਤਾ ਸੀ ਗਿਆ ਹੱਥ ਹੋ ਗਈ ਹੈ ਪਤਨੇ ਕਿੰਨੇ ਗੱਲ ਬਣਾਈਆਂ ਕਿਥੋਂ ਚੱਕਦੇ ਜੇ ਇੱਕ ਤੇਰੀ ਭਗਵੰਤ ਮਾਨਾ ਜਰੀ ਆ ਹਾਂਜੀ ਉਹਦੇ ਵਾਲੀ ਭਾਸ਼ਾ ਤੂੰ ਬੋਲਦਾ ਹੈ 1919 ਦੇ ਵਿੱਚ ਜਲਿਆਂ ਵਾਲੇ ਬਾਗ ਦਾ ਸਾਤਾ ਹੁੰਦਾ ਤੇ 1920 ਦੇ ਵਿੱਚ ਜਦੋਂ ਸ਼ਰੋਣੀ ਗੁਰਦਰਾ ਪ੍ਰਬੰਧਕ ਕਮੇਟੀ ਹੋਣ ਦੀ ਚਾਹੁੰਦੀ ਹੈ ਤੇ ਸਭ ਤੋਂ ਪਹਿਲਾਂ ਪ੍ਰਧਾਨ ਸਮਿਤੀ ਕੌਂਸਲ ਸਭ ਸੰਤੀ ਨਾਲ ਸਰਦਾਰ ਸੁੰਦਰ ਸਿੰਘ ਮਜੀਠੀਆ ਨੂੰ ਨਿਯੁਕਤ ਕੀਤਾ ਜਾਂਦਾ ਹੈ। ਪਤਾ ਨਹੀਂ ਕਿੱਥੋਂ ਤੁਸੀਂ ਬਦਨਾਮੀ ਦੇ ਟਿੱਕੇ ਚੱਕੀ ਫਿਰਦੇ ਜੀ ਜਿਹਦੇ ਮਰਜ਼ੀ ਲਾਉਣ ਦੀ ਕੋਸ਼ਿਸ਼ ਕਰਦੇ ਘੱਟੋ ਘੱਟ ਆਪ ਦੇ ਦਾਦੇ ਏਰਕਾ ਜਾਂ ਆਪ ਦੇ ਖਾਨਦਾਨ ਵਰਗੇ ਲੋਕਾਂ ਨੂੰ ਨਾ ਸਮਝੋ। ਤੇ ਬਾਕੀ ਰਹੀ ਮੇਰੇ ਵੱਲੋਂ ਵਿਧਾਨ ਸਭਾ 'ਚ ਜੋ ਕਿਹਾ ਗਿਆ ਪੰਜਾਬ ਦੇ ਹੱਕਾਂ ਲਈ ਉਦੋਂ ਲੜਦੇ ਰਹੇ ਆਂ ਪੰਥ ਦੇ ਹੱਕਾਂ ਲਈ ਉਦੋਂ ਵੀ ਲੜਦੇ ਰਹੇ ਆਂ ਅੱਜ ਵੀ ਲੜਦੇ ਆਂ ਤੇ ਆਖਰੀ ਸਾਹ ਤੱਕ ਲੜਦੇ ਰਹਿਣਾ ਆਂ ਆਪ ਦੇ ਅੱਥਰੂੰਦੇ ਨੇ ਸਿੱਖਾਂ ਦੇ ਹੋਏ ਜ਼ੁਲਮ ਦੀ ਗੱਲ ਕਰਨੀ ਥਾਂ ਤੇ ਸਿੱਖਾਂ ਨਾਲ ਹੋਈ ਬੇਇਨਸਾਫੀ ਦੀ ਗੱਲ ਕਰਨ ਤਾਂ ਕਰਨੀ ਥਾਂ ਤੇ ਸ੍ਰੀ ਹਰਮੰਦਰ ਸਾਹਿਬ ਤੇ ਇਹਨਾਂ ਦੀ ਮਾਂ ਵਨਿੰਦਰਾ ਗਾਂਧੀ ਵੱਲੋਂ ਕੀਤੇ ਹੋਏ ਹਮਲੇ ਦੀ ਗੱਲ ਕਰਨ ਤੇ 84 ਦੇ ਕਤਲਿਆਂ ਦੀ ਇਨਸਾਫ ਦੀ ਗੱਲ ਕਰਨੀ ਥਾਂ ਤੇ ਇਹ ਸਿੱਖਾਂ ਦੇ ਦੁਆਲੇ ਹੋ ਰਹੀਦਾ ਕੱਲ ਕੱਲ ਤੈਨੂੰ ਪਤਾ ਨਹੀਂ ਕੀ ਤੈਨੂੰ ਦੁਸ਼ਮਣੀ ਆ ਜਾਂ ਕੀ ਤੈਨੂੰ ਵੈਰ ਆ ਜਾਂ ਕੀ ਤੇਰੇ ਮਨ 'ਚ ਜ਼ਹਿਰ ਆ ਇਹ ਜ਼ਹਿਰ ਜਿਸ ਤਰ੍ਹਾਂ ਦੇ ਤੂੰ ਉਗਦਾ ਹੈ ਇਤਿਹਾਸ ਮੰਨੇ ਆ ਤੇ ਤੈਨੂੰ ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਦੇ ਦੁਸ਼ਮਣ ਦੇ ਤੌਰ ਤੇ ਜਿੱਦਾਂ ਤੇਰੇ ਦਾਦੇ ਨੂੰ ਬੰਤੇ ਬੁੱਚਣ ਨੂੰ ਜਾਣੇ ਲੱਗ ਉਸੇ ਤਰ੍ਹਾਂ ਉਸੇ ਪਤਾਰ ਦੇ ਵਿੱਚ ਤੈਨੂੰ ਜਾਣਿਆ ਜਾਊਗਾ ਇਸ ਕਰਕੇ ਸੰਗਤ ਵੀ ਕੋਸ਼ਿਸ਼